ਹਾਰਾਂ ਨੂੰ ਜਿੱਤਾਂ ਦੇ ਵਿੱਚ ਬਦਲ ਦੇਵੇਗਾ, ਨਿਮਾਣਿਆਂ ਨੂੰ ਮਾਣ ਦਵਾ ਦੇਵੇਗਾ। ਜਿਨ੍ਹਾਂ ਨੂੰ ਕੋਈ ਸੰਸਾਰ ਦੇ ਵਿੱਚ ਪੁੱਛਦਾ ਨਹੀਂ, ਉਹਨਾਂ ਦੀ ਮਾਣ ਮਰਿਆਦਾ ਨੂੰ ਕਾਇਮ ਕਰ ਦੇਵੇਗਾ। ਤੇ ਜਿੱਧਰ ਵੀ ਜਾਓਗੇ, ਤੁਹਾਨੂੰ ਲੋਕ ਸਤਿਕਾਰ ਦੇ ਨਾਲ ਜੀ ਜੀ ਕਹਿਣਗੇ। ਐਸਾ ਇਸ ਛੰਦ ਦਾ ਮਹਾਤਮ ਹੈ। ਭੁਜੰਗ ਛੰਦ ਤਵੈ ਪ੍ਰਸਾਦ। ਤੇ ਇਸ ਦਾ ਤਕਰੀਬਨ 5100 ਵਾਰ ਜਾਪ ਕੀਤਾ ਜਾਏ 51 ਦਿਨਾਂ ਦੇ ਵਿੱਚ, ਰੋਜ਼ ਦਾ 100 ਵਾਰੀ ਜਾਪ ਕਰੋ। ਜੇ ਹਾਰਾਂ ਨੂੰ ਜਿੱਤਾਂ ਦੇ ਵਿੱਚ ਬਦਲਣਾ, ਜੇ ਆਪਣੇ ਆਪ ਨੂੰ ਮਾਣ ਦਿਵਾਉਣਾ, ਜੇ ਹਰ ਕਿਸੇ ਕੰਮ ਨੂੰ ਹੱਥ ਪਾਈਏ ਤੇ ਮਿੱਟੀ ਤੋਂ ਸੋਨਾ ਬਣ ਜਾਏ, ਤਾਂ ਇਸ ਪਾਤਸ਼ਾਹੀ ਦਸਵੀਂ ਚੰਡੀ ਚਰਿੱਤਰ ਦਾ ਪਹਿਲਾ ਛੰਦ ਦਾ ਜਾਪ ਕਰੋ। ਜਦੋਂ ਅਰਦਾਸ ਕਰੋ, ਉਹਦੇ ਵਿੱਚ ਛੰਦ ਬੋਲੋ, ਜਦੋਂ ਨਿਤਨੇਮ ਕਰੋ, ਉਹਦੇ ਵਿੱਚ ਛੰਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਦਫਾ ਆਖੋ ਸਤਿਨਾਮ ਸ੍ਰੀ ਵਾਹਿਗੁਰੂ। ਇੱਕ ਵਾਰੀ ਆਖੋ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ, ਧੰਨ ਸ੍ਰੀ ਦਸਮ ਗ੍ਰੰਥ ਸਾਹਿਬ ਜੀ ਮਹਾਰਾਜ। ਦਸਮ ਕਥਾ ਭਗਉਤ ਕੀ ਭਾਖਾ ਕਰੀ ਬਣਾਏ, ਅਵਰ ਵਾਸਨਾ ਨਾਹਿ ਪ੍ਰਭ ਧਰਮ ਯੁੱਧ ਕੇ ਜਾਏ। ਮਹਾਰਾਜ ਕਹਿੰਦੇ ਦਸਮ ਦੀ ਕਥਾ ਸ਼ਕਤੀ ਦੀ ਕਥਾ ਹੈ, ਬੁਜ਼ਦਲਾਂ ਨੂੰ ਸ਼ੇਰ ਬਣਾਉਣ ਵਾਲੀ ਕਥਾ ਹੈ ਤੇ ਧਰਮ ਦੀ ਸਥਾਪਨਾ ਕਰਨ ਵਾਲੀ ਕਥਾ। ਇਸ ਵਾਸਤੇ ਇਹ ਦਸਮ ਦੀ ਕਥਾ ਸ੍ਰੀ ਦਸਮ ਗ੍ਰੰਥ ਸਾਹਿਬ ਜੀ ਮਹਾਰਾਜ ਦੇ ਵਿੱਚ ਮੈਂ ਦਰਜ ਕਰ ਦਿੱਤੀ ਹੈ। ਚਰਿੱਤਰੋਪਾਖਿਆਨ ਦਾ ਪਹਿਲਾ ਚਰਿੱਤਰ ਚੰਡੀ ਚਰਿੱਤਰ, ਜੋ ਕਿ ਸ਼ਕਤੀ ਦਾ ਚਰਿੱਤਰ ਹੈ, ਭਗਉਤੀ ਦਾ ਚਰਿੱਤਰ ਹੈ, ਜੋ ਇਸ ਸ੍ਰਿਸ਼ਟੀ ਨੂੰ ਬਣਾਉਣ ਵਾਲੀ ਉਹ ਅਕਾਲ ਪੁਰਖ ਦੀ ਸ਼ਕਤੀ ਦਾ ਚਰਿੱਤਰ ਹੈ। ਚੰਡੀ ਚਰਿੱਤਰ ਪਹਿਲਾ, ਚਰਿੱਤਰੋਪਾਖਿਆਨ ਪਾਤਸ਼ਾਹੀ ਦਸਵੀਂ। ਭੁਜੰਗ ਛੰਦ ਤਵੈ ਪ੍ਰਸਾਦ। ਤੁਹੀ ਖੜਗਧਾਰਾ ਤੁਹੀ ਬਾਢਵਾਰੀ, ਹੈ ਭਗਉਤੀ ਤੂੰ ਹੀ ਸਿੱਧੀ ਤਲਵਾਰ ਐ, ਤੂੰ ਹੀ ਟੇਢੀ ਤਲਵਾਰ ਐ, ਤੂੰ ਹੀ ਤੀਰ ਤਰਵਾਰ ਕਾਤੀ ਕਟਾਰੀ, ਤੂੰ ਹੀ ਤੀਰ ਐ, ਤੂੰ ਹੀ ਕਟਾਰ ਐ, ਤੂੰ ਹੀ ਤੇਜ਼ ਧਾਰ ਤਲਵਾਰ ਐ, ਤੇਰੀ ਧਾਰ ਦੇ ਅੱਗੇ ਕਿਸੇ ਦੀ ਧਾਰ ਨਹੀਂ ਚੱਲਦੀ। ਹਲਬੀ ਜੁਨਬੀ ਮਗਰਬੀ ਤੂੰ ਹੀ ਹੈ, ਹਲਬ ਦੇਸ਼ ਦੀ ਬਣੀ ਹੋਈ ਤੂੰ ਆਲਾ ਦਰਜੇ ਦੀ ਤਲਵਾਰ ਹੈ, ਹੈ ਭਗਉਤੀ। ਦੱਖਣ ਦੇ ਵਿੱਚ ਵੀ ਤੇਰਾ ਰਾਜ ਚੱਲਦਾ ਹੈ, ਪੱਛਮ ਦੇ ਵਿੱਚ ਵੀ ਤੇਰਾ ਰਾਜ ਚੱਲਦਾ ਹੈ। ਨਿਹਾਰੋ ਜਹਾਂ ਆਪ ਠਾਢੀ ਵਹੀ ਹੈ, ਜਿੱਧਰ ਵੀ ਦੇਖਦਾ ਭਗਉਤੀ, ਤੇਰੇ ਤੋਂ ਸਿਵਾ ਮੈਨੂੰ ਕੋਈ ਦੇਖਦਾ ਹੀ ਨਹੀਂ। ਸਾਰੀ ਸ੍ਰਿਸ਼ਟੀ ਦੇ ਵਿੱਚ ਤੇਰਾ ਬੋਲ ਬਾਲਾ, ਤੇਰੀ ਸ਼ਕਤੀ ਦਾ ਬੋਲ ਬਾਲਾ, ਤੇਰੀ ਤਲਵਾਰ ਦਾ ਬੋਲ ਬਾਲਾ। ਪਾਤਸ਼ਾਹੀ ਦਸਵੀਂ। ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਇਸ ਦੇ ਅਰਥ ਕਰਦੇ ਨੇ, ਹੈ ਭਗਉਤੀ ਤੂੰ ਹੀ ਸ਼ਕਤੀ ਹੈ, ਤੂੰ ਹੀ ਸਿੱਧੀ ਤਲਵਾਰ ਹੈ, ਤੂੰ ਹੀ ਟੇਢੀ ਤਲਵਾਰ ਹੈ, ਤੂੰ ਹੀ ਤੀਰ ਹੈ, ਤੂੰ ਹੀ ਕਾਟੀ ਤੇ ਕਟਾਰ ਹੈ, ਤੂੰ ਹੀ ਹਲਬ ਦੇਸ਼ ਦੀ ਬਣੀ ਹੋਈ ਤਲਵਾਰ ਹੈ, ਤੂੰ ਹੀ ਦੱਖਣ ਦੇ ਵਿੱਚ ਤੇਰਾ ਬੋਲ ਬਾਲਾ, ਪੱਛਮ ਦੇ ਵਿੱਚ ਤੇਰਾ ਬੋਲ ਬਾਲਾ, ਤੇਰੇ ਅੱਗੇ ਕੋਈ ਖਲੋ ਨਹੀਂ ਸਕਦਾ, ਐਸੀ ਤਿੱਖੀ ਤਲਵਾਰ ਹੈ। ਤੇ ਜਿੱਧਰ ਮੈਂ ਦੇਖਦਾ ਉਧਰ ਤੂੰ ਹੀ ਦਿਖਦੀ ਹੈ, ਹੈ ਭਗਉਤੀ, ਤੂੰ ਹੀ ਦਿਖਦੀ ਹੈ।
ਤੇ ਇਸ ਦਾ ਮਹਾਤਮ ਇਤਨਾ ਵੱਡਾ ਹੈ, ਹਾਰਾਂ ਨੂੰ ਜਿੱਤਾਂ ਦੇ ਵਿੱਚ ਬਦਲ ਦੇਵੇਗਾ, ਨਿਮਾਣਿਆਂ ਨੂੰ ਮਾਣ ਦਵਾ ਦੇਵੇਗਾ। ਜਿਨ੍ਹਾਂ ਨੂੰ ਕੋਈ ਸੰਸਾਰ ਦੇ ਵਿੱਚ ਪੁੱਛਦਾ ਨਹੀਂ, ਉਹਨਾਂ ਦੀ ਮਾਣ ਮਰਿਆਦਾ ਨੂੰ ਕਾਇਮ ਕਰ ਦੇਵੇਗਾ। ਤੇ ਜਿੱਧਰ ਵੀ ਜਾਓਗੇ, ਤੁਹਾਨੂੰ ਲੋਕ ਸਤਿਕਾਰ ਦੇ ਨਾਲ ਜੀ ਜੀ ਕਹਿਣਗੇ। ਐਸਾ ਇਸ ਛੰਦ ਦਾ ਮਹਾਤਮ ਹੈ, ਭੁਜੰਗ ਛੰਦ ਤਵੈ ਪ੍ਰਸਾਦ। ਤੇ ਇਸ ਦਾ ਤਕਰੀਬਨ 5100 ਵਾਰ ਜਾਪ ਕੀਤਾ ਜਾਏ 51 ਦਿਨਾਂ ਦੇ ਵਿੱਚ, ਰੋਜ਼ ਦਾ 100 ਵਾਰੀ ਜਾਪ ਕਰੋ। ਜੇ ਹਾਰਾਂ ਨੂੰ ਜਿੱਤਾਂ ਦੇ ਵਿੱਚ ਬਦਲਣਾ, ਜੇ ਆਪਣੇ ਆਪ ਨੂੰ ਮਾਣ ਦਿਵਾਉਣਾ, ਜੇ ਹਰ ਕਿਸੇ ਕੰਮ ਨੂੰ ਹੱਥ ਪਾਈਏ ਤੇ ਮਿੱਟੀ ਤੋਂ ਸੋਨਾ ਬਣ ਜਾਏ, ਤਾਂ ਇਸ ਪਾਤਸ਼ਾਹੀ ਦਸਵੀਂ ਚੰਡੀ ਚਰਿੱਤਰ ਦਾ ਪਹਿਲਾ ਛੰਦ ਦਾ ਜਾਪ ਕਰੋ। ਜਦੋਂ ਅਰਦਾਸ ਕਰੋ, ਉਹਦੇ ਵਿੱਚ ਛੰਦ ਬੋਲੋ, ਜਦੋਂ ਨਿਤਨੇਮ ਕਰੋ, ਉਹਦੇ ਵਿੱਚ ਛੰਦ ਬੋਲੋ, ਰੋਜ਼ ਦਾ 100 ਵਾਰ ਇਸ ਛੰਦ ਦਾ ਜਾਪ ਕਰੋ। ਪਾਤਸ਼ਾਹੀ ਦਸਵੀਂ ਭੁਜੰਗ ਛੰਦ ਤਵੈ ਪ੍ਰਸਾਦ। ਤੁਹੀ ਖੜਗਧਾਰਾ, ਤੁਹੀ ਬਾਢਵਾਰੀ, ਤੁਹੀ ਤੀਰ ਤਰਵਾਰ ਕਾਤੀ ਕਟਾਰੀ, ਹਲਬੀ ਜੁਲਬੀ ਮਗਰਬੀ ਤੁਹੀ ਹੈਂ, ਨਿਹਾਰੋ ਜਹਾਂ ਆਪ ਠਾਢੀ ਵਹੀ ਹੈਂ। ਇਸ ਛੰਦ ਦਾ ਮਹਾਤਮ ਵੀ ਇਹੀ ਹੈ, ਇਸ ਛੰਦ ਦਾ ਅਰਥ ਵੀ ਇਹੀ ਹੈ। ਅਰਥ ਦੱਸ ਦਿੱਤਾ ਹੈ ਕਿ ਜਿੱਧਰ ਦੇਖੀਏ ਹੈ ਭਗਉਤੀ ਤੇਰਾ ਬੋਲਬਾਲਾ, ਤੇਰੇ ਅੱਗੇ ਕੋਈ ਟਿਕ ਨਹੀਂ ਸਕਦਾ। ਤੂੰ ਹੀ ਤਿੱਖੀ ਤਲਵਾਰ ਹੈ, ਤੇਜ਼ ਧਾਰ ਹੈ, ਤੂੰ ਹੀ ਟੇਢੀ ਹੈ, ਤੂੰ ਹੀ ਸਿੱਧੀ ਤਲਵਾਰ ਹੈ, ਤੂੰ ਹੀ ਤੀਰ ਹੈ, ਤੂੰ ਹੀ ਕਾਤੀ ਤੇ ਕਟਾਰ ਹੈ। ਐਸੀ ਹੈ ਤੂੰ ਭਗਉਤੀ, ਇਹ ਤੇਰੀ ਸ਼ਕਤੀ ਹੈ, ਇਹ ਤੇਰਾ ਬੋਲਬਾਲਾ ਹੈ ਚਾਰੋਂ ਦਿਸ਼ਾਵਾਂ ਦੇ ਵਿੱਚ, ਕਿਸੇ ਵੀ ਦਿਸ਼ਾ ਦੇ ਵਿੱਚ ਤੇਰਾ ਬੋਲਬਾਲਾ ਤੂੰ ਆਪ ਹੀ ਕਰਾਇਆ, ਤੂੰ ਆਪ ਹੀ ਹੈ ਬਿਰਾਜਮਾਨ ਹਰ ਪਾਸੇ। ਇਹ ਕਲਗੀਧਰ ਪਾਤਸ਼ਾਹ ਪਹਿਲਾ ਛੰਦ ਚੰਡੀ ਚਰਿੱਤਰ ਦਾ, ਭੁਜੰਗ ਛੰਦ ਤਵੈ ਪ੍ਰਸਾਦ, ਪਾਤਸ਼ਾਹੀ ਦਸਵੀਂ, ਪਾਤਸ਼ਾਹੀ ਦਸਵੀਂ, ਭੁਜੰਗ ਛੰਦ ਤਵੈ ਪ੍ਰਸਾਦ। ਇਸ ਛੰਦ ਦਾ ਜਾਪ ਕੀਤਾ ਜਾਏ ਕਰਕੇ ਤੇ ਆਪਣੀਆਂ ਜ਼ਿੰਦਗੀ ਦੀਆਂ ਹਾਰਾਂ ਨੂੰ ਜਿੱਤਾਂ ਦੇ ਵਿੱਚ ਬਦਲ ਦਈਏ। ਇਤਨੀਆਂ ਵਿਚਾਰਾਂ ਪ੍ਰਵਾਨ ਕਰਨੀਆਂ, ਭੁੱਲਾਂ ਚੁੱਕਾਂ ਦੀ ਮੁਆਫੀ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।